ਹਾਂਜੀ ਬੱਚਿਓ, ਸਵਾਗਤ ਹੈ ਬੇਟਾ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਜਿਹੜੀ ਇਹ ਜਮਾਤ 6ਵੀਂ ਸਮਾਜਿਕ ਵਿਗਿਆਨ ਦਾ ਪਾਠ 18ਵਾਂ, ਸਮੁਦਾਇ ਅਤੇ ਮਨੁੱਖੀ ਲੋੜਾਂ। ਬੇਟਾ, ਅੱਜ ਇਹਨੂੰ ਸਮਝਾਉਂਗੀ ਤੁਹਾਨੂੰ ਮੈਂ। ਨਾਗਰਿਕ ਸ਼ਾਸਤਰ ਦਾ ਜਿਹੜਾ ਇਹ ਪਹਿਲਾ ਚੈਪਟਰ ਸਮਝੋ ਤੇ ਬੁੱਕ ਦੇ ਮੁਤਾਬਕ ਇਹ 18ਵਾਂ ਚੈਪਟਰ ਹੈ, ਸਮੁਦਾਇ ਅਤੇ ਮਨੁੱਖੀ ਲੋੜਾਂ। ਸਭ ਤੋਂ ਪਹਿਲਾਂ ਪ੍ਰਸ਼ਨ ਹੈ ਜਿਹੜਾ, ਸਮਾਜ ਦੀ ਮੁੱਢਲੀ ਸਮਾਜਿਕ ਇਕਾਈ ਕਿਹੜੀ ਹੈ? ਪਰਿਵਾਰ ਹੁੰਦੀ ਹੈ ਬੇਟਾ ਸਮਾਜ ਦੀ ਮੁੱਢਲੀ ਸਮਾਜਿਕ ਇਕਾਈ, ਕਿਉਂਕਿ ਜਿਹੜਾ ਆਪਣਾ ਸਮਾਜਿਕ ਇਕਾਈ ਹੈ, ਇਹ ਸਮਾਜ ਤੋਂ ਸ਼ੁਰੂ ਹੁੰਦੀ ਹੈ, ਪਰਿਵਾਰ ਤੋਂ ਹੁੰਦੀ ਹੈ, ਪੂਰੇ ਪਰਿਵਾਰ ਦੀ ਤਰ੍ਹਾਂ ਰਹਿੰਦਾ। ਇਸ ਕਰਕੇ ਇਹਦਾ ਉੱਤਰ ਪਰਿਵਾਰ ਹੈ। ਨੰਬਰ 2, ਮਨੁੱਖ ਇੱਕ ਸਮਾਜਿਕ ਪ੍ਰਾਣੀ ਕਿਉਂ ਹੈ? ਮਨੁੱਖ ਇਕੱਲਾ ਨਹੀਂ ਰਹਿ ਸਕਦਾ, ਇਸ ਕਰਕੇ ਉਹ ਇੱਕ ਸਮਾਜਿਕ ਪ੍ਰਾਣੀ ਹੈ। ਮਤਲਬ ਜਿਵੇਂ ਤੁਸੀਂ ਦੇਖੋ, ਆਪਾਂ ਗਲੀ ਮੁਹੱਲੇ ਦੇ ਵਿੱਚ ਰਹਿੰਦੇ ਹਾਂ, ਹੈ ਨਾ, ਕੋਈ ਇੱਕ ਘਰ ਤਾਂ ਨਹੀਂ ਰਹਿੰਦਾ ਨਾ, ਇੱਕ ਇੱਕ ਕਰਕੇ ਸਾਰੇ ਬਹੁਤ ਸਾਰੇ ਘਰ ਬਣਦੇ ਨੇ, ਫਿਰ ਉਹਨੂੰ ਸਮਾਜਿਕ ਪ੍ਰਾਣੀ ਕਹਿੰਦੇ ਨੇਗੇ, ਸਮਾਜਿਕ ਕਹਿੰਦੇ ਨੇਗੇ, ਸਮਾਜਿਕ ਪ੍ਰਾਣੀ ਹੁੰਦਾ। ਇਸ ਕਰਕੇ ਮਨੁੱਖ ਇਕੱਲਾ ਕਦੇ ਨਹੀਂ ਰਹਿ ਸਕਦਾ, ਕੋਈ ਇੱਕ ਘਰ ਕਦੇ ਕਿਤੇ ਨਹੀਂ ਹੁੰਦਾ ਗਾ, ਹੈ ਨਾ। ਤੀਸਰਾ ਪ੍ਰਸ਼ਨ ਹੈ, ਸਮਾਜਿਕ ਸਾਂਝ ਨਾਲ ਕਿਹੜੀ ਭਾਵਨਾ ਪੈਦਾ ਹੁੰਦੀ ਹੈ? ਦੇਸ਼ ਭਗਤੀ ਦੀ ਭਾਵਨਾ ਪੈਦਾ ਹੁੰਦੀ ਹੈ। ਸਭ ਤੋਂ ਪਹਿਲਾਂ ਮਨੁੱਖ ਨੇ ਪ੍ਰਾਚੀਨ ਸਮੇਂ ਵਿੱਚ ਕਿਹੜੇ ਪਦਾਰਥ ਦੇ ਹਥਿਆਰ ਬਣਾਏ ਸਨ? ਪੱਥਰ ਦੇ। ਅੱਗੇ ਜੀ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਆ ਜਿਹੜੇ ਤੁਹਾਡੇ, ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਉਂ ਕਿਹਾ ਜਾਂਦਾ ਹੈ? ਮਨੁੱਖ ਸਮਾਜ ਵਿੱਚ ਇਕੱਲਾ ਨਹੀਂ ਰਹਿ ਸਕਦਾ। ਸਾਰੇ ਮਨੁੱਖ ਆਪਣੀਆਂ ਲੋੜਾਂ ਲਈ ਇੱਕ ਦੂਸਰੇ 'ਤੇ ਨਿਰਭਰ ਕਰਦੇ ਹਨ। ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਸਮਝਾ ਕੇ ਹਟੀ ਹਾਂ, ਸਮਾਜਿਕ ਪ੍ਰਾਣੀ ਮਨੁੱਖ ਕਿਉਂ ਹੈਗਾ। ਕਹਿੰਦੇ ਮਨੁੱਖ ਹੈ ਜਿਹੜਾ ਸਮਾਜ ਦੇ ਵਿੱਚ ਇਕੱਲਾ ਨਹੀਂ ਰਹਿ ਸਕਦਾ, ਇਸ ਕਰਕੇ ਉਹਨੂੰ ਮਤਲਬ ਕਿ ਜੋ ਇੱਕ ਘਰ ਹੈ ਉਹਨੂੰ ਦੂਸਰੇ ਘਰ ਤੱਕ ਲੋੜ ਪੈ ਹੀ ਜਾਂਦੀ ਹੈ, ਨਾਲ ਦੇ ਤੱਕ, ਹੈ ਨਾ। ਤਾਂ ਇਸ ਕਰਕੇ ਬਹੁਤ ਸਾਰੇ ਘਰਾਂ ਨੂੰ ਮਿਲਾ ਕੇ ਜਿਹੜਾ ਇੱਕ ਸਮਾਜ ਬਣਦਾ ਅਤੇ ਲੋੜਾਂ ਪੂਰੀਆਂ ਕਿਸੇ ਇੱਕ ਘਰ ਦੇ ਵਿੱਚੋਂ ਨਹੀਂ ਹੁੰਦੀਆਂ, ਕਿਸੇ ਤੋਂ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਹੈ, ਕਿਸੇ ਤੋਂ ਕਿਸੇ ਦੀ। ਇਸ ਕਰਕੇ ਇਹ ਖੁਦ 'ਤੇ ਨਿਰਭਰ ਨਹੀਂ, ਇਸ ਲਈ ਮਨੁੱਖ ਨੂੰ ਕੀ ਕਿਹਾ ਜਾਂਦਾ? ਸਮਾਜਿਕ ਪ੍ਰਾਣੀ। ਦੂਸਰਾ ਪ੍ਰਸ਼ਨ ਹੈ, ਸਮਾਜ ਦੀ ਮੁੱਢਲੀ ਇਕਾਈ ਕਿਹੜੀ ਹੈ? ਪਰਿਵਾਰ ਹੈ। ਕਬੀਲੇ ਦੇ ਅਤੇ ਸ਼ਹਿਰੀ ਜੀਵਨ ਵਿੱਚ ਕੀ ਅੰਤਰ ਹੁੰਦਾ ਹੈ? ਕਬੀਲੇ ਅਤੇ ਸ਼ਹਿਰੀ ਜੀਵਨ ਵਿੱਚ ਕੀ ਅੰਤਰ ਹੁੰਦਾ ਹੈ? ਕਬੀਲੇ ਦੇ ਲੋਕ ਇੱਕ ਥਾਂ 'ਤੇ ਟਿਕ ਕੇ ਨਹੀਂ ਰਹਿੰਦੇ, ਉਹ ਆਪਣੀਆਂ ਜ਼ਰੂਰਤਾਂ ਲਈ ਇੱਕ ਥਾਂ ਤੋਂ ਦੂਸਰੀ ਥਾਂ 'ਤੇ ਘੁੰਮਦੇ ਰਹਿੰਦੇ ਹਨ। ਜਿਹੜੇ ਸ਼ਹਿਰੀ ਲੋਕਾਂ ਦਾ ਜੀਵਨ ਹੁੰਦਾ ਬੜਾ ਗੁੰਝਲਦਾਰ ਹੁੰਦਾ, ਉਹਨਾਂ ਦੀਆਂ ਜ਼ਰੂਰਤਾਂ ਜ਼ਿਆਦਾ ਹੁੰਦੀਆਂ ਹਨ। ਠੀਕ ਹੈ। ਜਿਹੜੇ ਕਬੀਲੇ ਹੁੰਦੇ, ਜਿਵੇਂ ਇੱਕ ਥਾਂ ਤੋਂ ਇੱਕ ਥਾਂ ਕੰਮ ਨਹੀਂ ਚੱਲਿਆ, ਦੂਸਰੀ ਜਗ੍ਹਾ 'ਤੇ ਜਾਣਾ ਆਪਣਾ ਸਾਰਾ ਸਮਾਨ ਇਕੱਠਾ ਕਰਕੇ, ਉਹਨਾਂ ਨੂੰ ਕਬੀਲੇ ਕਹਿੰਦੇ ਆ। ਇੱਕ ਥਾਂ ਤੋਂ ਦੂਸਰੀ ਥਾਂ ਟਿਕਾਣਾ ਵੀ ਬਣਾ ਲੈਂਦੇ ਨੇ। ਜਿਹੜੇ ਸ਼ਹਿਰਾਂ ਵਾਲੇ ਜਾਂ ਪਿੰਡਾਂ ਵਾਲੇ ਹੁੰਦੇ ਨੇ, ਉਹ ਇੱਕ ਜਗ੍ਹਾ 'ਤੇ ਹੀ ਰਹਿੰਦੇ ਨੇਗੇ ਅਤੇ ਉਹਨਾਂ ਦੀ ਜ਼ਰੂਰਤਾਂ ਜਿਹੜੀਆਂ ਉੱਥੇ ਹੀ ਪੂਰੀਆਂ ਹੁੰਦੀਆਂ ਨੇ। ਠੀਕ ਹੈ।
ਚਾਰ ਪ੍ਰਸ਼ਨ ਨੰਬਰ ਹੈ, ਸਮਾਜ ਮਨੁੱਖ ਲਈ ਕਿਉਂ ਜ਼ਰੂਰੀ ਹੈ? ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਉਹ ਸਮਾਜ ਵਿੱਚ ਰਹਿੰਦਾ ਹੈ। ਸਮਾਜ ਮਨੁੱਖ ਦੀਆਂ ਮੁੱਢਲੀਆਂ ਲੋੜਾਂ ਰੋਟੀ, ਕੱਪੜਾ, ਮਕਾਨ ਅਤੇ ਸਿੱਖਿਆ ਦੀ ਪੂਰਤੀ ਕਰਦਾ ਹੈ। ਆਪਣੀ ਸੁਰੱਖਿਆ ਲਈ ਮਨੁੱਖ ਨੂੰ ਸਮਾਜ ਦੀ ਲੋੜ ਰਹਿੰਦੀ ਹੈ। ਵੱਖ-ਵੱਖ ਕੰਮਾਂ ਵਿੱਚ ਆਪਸੀ ਸਹਿਯੋਗ ਪ੍ਰਾਪਤ ਕਰਨ ਲਈ ਮਨੁੱਖ ਨੂੰ ਸਮਾਜ ਦੀ ਲੋੜ ਰਹਿੰਦੀ ਹੈ। ਅਗਲਾ ਪ੍ਰਸ਼ਨ ਹੈ ਬੇਟਾ, ਕੁਦਰਤੀ ਵਾਤਾਵਰਨ ਤੇ ਸੰਖੇਪ ਨੋਟ ਲਿਖੋ। ਕੁਦਰਤੀ ਵਾਤਾਵਰਨ ਤੋਂ ਭਾਵ ਮਨੁੱਖ ਅਤੇ ਦੂਸਰੇ ਜੀਵਾਂ ਦੇ ਆਲੇ ਦੁਆਲੇ ਦੇ ਉਸ ਵਾਤਾਵਰਨ ਤੋਂ ਹੈ ਜੋ ਕੁਦਰਤ ਨੇ ਬਣਾਇਆ ਹੈ। ਸ਼ੁਰੂਆਤੀ ਸਮੇਂ ਵਿੱਚ ਮਨੁੱਖ ਪੂਰਨ ਰੂਪ ਵਿੱਚ ਕੁਦਰਤੀ ਸਾਧਨਾਂ 'ਤੇ ਹੀ ਨਿਰਭਰ ਕਰਦਾ ਸੀ। ਉਹ ਗੁਫਾਵਾਂ ਵਿੱਚ ਰਹਿੰਦਾ ਸੀ ਅਤੇ ਸ਼ਿਕਾਰ ਕਰਕੇ ਆਪਣਾ ਪੇਟ ਪਾਲਦਾ ਸੀ। ਅੱਗ, ਤਾਂਬਾ, ਕਾਂਸਾ ਅਤੇ ਲੋਹਾ ਆਦਿ ਕੁਦਰਤੀ ਸਾਧਨਾਂ ਦੀ ਖੋਜ ਨੇ ਮਨੁੱਖ ਦੇ ਜੀਵਨ ਦੀ ਗਤੀ ਨੂੰ ਜਿਹੜਾ ਤੇਜ਼ ਕਰ ਦਿੱਤਾ। ਅਗਲਾ ਪ੍ਰਸ਼ਨ ਹੈ, ਮਨੁੱਖ ਦਾ ਬਾਕੀ ਸੰਜੀਵਾਂ ਤੋਂ ਕੀ ਅੰਤਰ ਹੈ? ਮਨੁੱਖ ਬਾਕੀ ਸਾਰੇ ਜੀਵਾਂ ਤੋਂ ਵੱਧ ਅਕਲਮੰਦ ਅਤੇ ਸਮਝਦਾਰੀ ਰੱਖਦਾ ਹੈ। ਦੂਸਰੇ ਜੀਵਾਂ ਕੋਲ ਮਨੁੱਖ ਵਰਗੀ ਸੋਚਣ ਸ਼ਕਤੀ ਨਹੀਂ ਹੁੰਦੀ। ਅੱਗੇ ਖਾਲੀ ਥਾਵਾਂ ਬੇਟਾ। ਪ੍ਰਾਚੀਨ ਸਮੇਂ ਵਿੱਚ ਭਾਰਤੀ ਲੋਕ ਪਿੰਡਾਂ ਵਿੱਚ ਰਹਿੰਦੇ ਸੀ। ਕਿੰਨੇ ਪਰਸੈਂਟ ਲੋਕ ਰਹਿੰਦੇ ਸੀ? 90% ਲੋਕ ਸੀ ਜਿਹੜੇ ਉਹ ਪਿੰਡਾਂ ਵਿੱਚ ਰਹਿੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ। ਨੰਬਰ 2, ਸ਼ਹਿਰੀ ਜਨਸੰਖਿਆ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਸਹੂਲਤਾਂ ਨੇ ਉਹ ਘੱਟ ਮਿਲਦੀਆਂ ਨੇ, ਸ਼ਹਿਰਾਂ ਦੇ ਵਿੱਚ ਸਹੂਲਤਾਂ ਜ਼ਿਆਦਾ ਹੁੰਦੀਆਂ, ਇਸ ਕਰਕੇ ਜ਼ਿਆਦਾ ਜਿਹੜੀ ਜਨਸੰਖਿਆ ਹੈਗੀ ਉਹ ਸ਼ਹਿਰਾਂ ਦੇ ਵਿੱਚ ਲਗਾਤਾਰ ਆਪਣਾ ਬਦਲ ਰਹੀ ਹੈ, ਠੀਕ ਹੈ ਨਾ? ਪਿੰਡਾਂ ਦੇ ਵਿੱਚੋਂ ਸ਼ਹਿਰਾਂ ਵੱਲ ਲੋਕ ਜ਼ਿਆਦਾ ਆ ਰਹੇ ਨੇ। ਤੀਸਰਾ ਨੰਬਰ ਹੈ, ਸਮੁਦਾਇ ਨੂੰ ਪਰਿਵਾਰ ਦਾ ਸਮੂਹ ਕਿਹਾ ਜਾਂਦਾ। ਸਮੁਦਾਇ ਮਤਲਬ ਪਰਿਵਾਰਾਂ ਦਾ ਸਮੂਹ, ਠੀਕ ਹੈ। ਚੌਥੀ ਖਾਲੀ ਥਾਂ ਹੈ, ਮੁੱਢਲੇ ਮਨੁੱਖ ਦਾ ਧੰਦਾ ਸ਼ਿਕਾਰ ਕਰਨਾ ਹੁੰਦਾ ਹੈ। ਪੰਜ ਨੰਬਰ, ਪਰਿਵਾਰ ਸਮਾਜ ਦੀ ਮੁੱਢਲੀ ਸਮਾਜਿਕ ਇਕਾਈ ਹੈ। ਹੇਠ ਲਿਖੇ ਵਾਕਾਂ ਵਿੱਚ ਸਹੀ ਤੇ ਗਲਤ ਨਿਸ਼ਾਨ ਲਾਉਣੇ ਨੇ। ਭਾਰਤ ਨੂੰ ਅਨੇਕਤਾ ਵਿੱਚ ਏਕਤਾ ਵਾਲਾ ਦੇਸ਼ ਕਿਹਾ ਜਾਂਦਾ ਹੈ, ਸਹੀ ਹੈ। ਨੰਬਰ 2, ਕਸ਼ਮੀਰ ਅਤੇ ਰਾਜਸਥਾਨ ਦਾ ਜਲਵਾਯੂ ਇੱਕੋ ਜਿਹਾ ਹੈ। ਇਹ ਗਲਤ ਹੈ, ਕਿਉਂਕਿ ਜਲਵਾਯੂ ਹੈ ਜਿਹੜਾ ਕਦੇ ਵੱਧਦਾ ਤੇ ਕਦੇ ਘਟਦਾ ਹੈ। ਨੰਬਰ 3, ਹਰ ਮਨੁੱਖ ਆਪਣੇ ਸਮੁਦਾਇ ਦਾ ਮਹੱਤਵਪੂਰਨ ਹਿੱਸਾ ਹੈ, ਇਹ ਸਹੀ ਹੈ। ਨੰਬਰ 4, ਮਨੁੱਖ ਇਕੱਲਾ ਰਹਿ ਸਕਦਾ ਹੈ, ਇਹ ਵੀ ਗਲਤ ਹੈ, ਕਿਉਂਕਿ ਆਪਾਂ ਉੱਪਰ ਪੜ੍ਹਿਆ ਹੈ, ਮਨੁੱਖ ਹੈ ਜਿਹੜਾ ਇਕੱਲਾ ਨਹੀਂ ਰਹਿ ਸਕਦਾ। ਇੱਥੇ ਲਿਖਿਆ ਹੈ ਮਨੁੱਖ ਇਕੱਲਾ ਰਹਿ ਸਕਦਾ, ਇਹ ਗਲਤ ਹੈ ਲਾਈਨ। ਨੰਬਰ 5, ਖੇਤੀਬਾੜੀ ਧੰਦੇ ਨਾਲ ਪਿੰਡਾਂ ਦਾ ਵਿਕਾਸ ਹੋਇਆ ਹੈ, ਇਹ ਸਹੀ ਹੈ। ਇਹ ਸੀ ਬੇਟਾ ਅੱਜ ਦੀ ਵੀਡੀਓ, 6ਵੀਂ ਕਲਾਸ, ਚੈਪਟਰ 18ਵਾਂ, ਸਮੁਦਾਇ ਅਤੇ ਮਨੁੱਖੀ ਲੋੜਾਂ ਅਸੀਂ ਸਮਝਿਆ। ਜੇ ਤੁਹਾਨੂੰ ਵਧੀਆ ਸਮਝ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਮੈਂ ਜਿਹੜੀ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਹੋਰ ਐਕਸਪਲੇਨ ਕਰਕੇ ਸਮਝਾ ਸਕਾਂ। ਮਿਲਦੇ ਨਵੀਂ ਵੀਡੀਓ ਦੇ ਵਿੱਚ।